ਸੋ ਸੋ ਹਾਂਜੀ, ਆਪਾਂ ਦੁਬਾਰਾ ਆਪਾਂ ਲਾਈਵ ਦੇ ਵਿੱਚ ਜੁੜ ਚੁੱਕੇ ਹਾਂ, ਹਨਾ। ਸੋ ਜਿਵੇਂ ਕਿ ਪਹਿਲਾਂ ਦਿੱਕਤ ਆ ਰਹੀ ਸੀ, ਕਹਿੰਦੇ ਵੀ ਤੁਹਾਡੀ ਆਵਾਜ਼ ਜਿਹੜੀ ਉਹ ਨਹੀਂ ਆਉਂਦੀ ਪਈ।
ਸੋ ਹਾਂਜੀ, ਆਪਾਂ ਦੁਬਾਰਾ ਆਪਾਂ ਲਾਈਵ ਦੇ ਵਿੱਚ ਜੁੜ ਚੁੱਕੇ ਹਾਂ, ਹਨਾ।
ਅਤੇ ਹੁਣ ਅਗਰ ਤੁਹਾਡੇ ਵਿੱਚ ਕੋਈ ਮੇਰੀ ਭੈਣ ਜਾਂ ਫਿਰ ਮੇਰਾ ਭਰਾ ਮਤਲਬ ਫਰੀ ਬੈਠਾ, ਤਾਂ ਉਹ ਹੁਣ ਮੇਰੇ ਨਾਲ ਜੁੜ ਸਕਦਾ ਜੀ।
ਸੋ ਜਿਵੇਂ ਕਿ ਪਹਿਲਾਂ ਦਿੱਕਤ ਆ ਰਹੀ ਸੀ, ਕਹਿੰਦੇ ਵੀ ਤੁਹਾਡੀ ਆਵਾਜ਼ ਜਿਹੜੀ ਉਹ ਨਹੀਂ ਆਉਂਦੀ ਪਈ।
ਜੇ ਤੁਹਾਡਾ ਕਿਸੇ ਦਾ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਆ ਤਾਂ ਪਲੀਜ਼ ਤੁਸੀਂ ਮੈਨੂੰ ਪੁੱਛ ਸਕਦੇ ਹੋ ਨਾ।
ਹੁਣ ਅਗਰ
ਤਾਂ ਪਲੀਜ਼ ਦੱਸਣਾ ਵੀ ਜਿਹੜੀ ਮੇਰੀ ਆਵਾਜ਼ ਆ ਤੁਹਾਨੂੰ ਹੁਣ ਸੁਣਾਈ ਦੇ ਰਹੀ ਹੈ ਜਾਂ ਨਹੀਂ ਜੀ, ਹਨਾ। ਸੋ ਕਿਉਂਕਿ ਜਿਹੜਾ ਆਪਾਂ ਪਹਿਲਾਂ ਲਾਈਵ ਸੀਗਾ, ਆਪਾਂ ਕਿਸੇ ਆਵਾਜ਼ ਨਹੀਂ ਆਉਂਦੀ ਪਈ ਸੀ, ਸਾਊਂਡ ਦੀ ਦਿੱਕਤ ਕਰਕੇ ਆਪਾਂ ਲਾਈਵ ਆਪਣਾ ਬੰਦ ਕਰਤਾ ਸੀਗਾ, ਠੀਕ ਹੈ ਜੀ। ਅਤੇ ਆਪਾਂ ਹੁਣ ਦੁਬਾਰਾ ਆਪਾਂ ਲਾਈਵ ਆ ਚੁੱਕੇ ਹਾਂ। ਸੋ ਜੋ ਵੀ ਤੁਹਾਡਾ ਸਵਾਲ ਆ ਨਾ, ਤਾਂ ਪਲੀਜ਼ ਤੁਸੀਂ ਮੇਰੇ ਨਾਲ ਸ਼ੇਅਰ ਕਰ ਸਕਦੇ ਹੋ weight ਘਟਾਉਣ ਦੇ ਲਈ। ਪਹਿਲਾਂ ਤਾਂ ਮੈਂ ਦੇਖੋ ਆਪਣਾ ਜਿਹੜਾ ਪਿਛਲਾ ਲਾਈਵ ਸੀਗਾ ਨਾ, ਜਿਹੜਾ ਆਪਾਂ ਕੱਟ ਕਰਕੇ ਆਏ ਹਾਂ, ਉਹਦੇ ਵਿੱਚ ਆਪਾਂ ਗੱਲ ਕਰਦੇ ਪਏ ਸੀ, ਮਤਲਬ ਵੀ ਡਰਿੰਕ ਦੇ ਬਾਰੇ ਆਪਾਂ ਗੱਲ ਕੀਤੀ ਆ, ਡਾਈਟ ਦੇ ਬਾਰੇ ਗੱਲ ਕੀਤੀ ਆ, ਹੈ ਨਾ। ਸੋ ਹੁਣ ਆਪਾਂ ਗੱਲ ਕਰਦੇ ਹਾਂ ਵੀ ਜੇ ਤੁਹਾਡਾ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਹੁਣ ਪੁੱਛ ਸਕਦੇ ਹੋ, ਠੀਕ ਹੈ ਜੀ। ਬਾਕੀ ਮੈਂ ਵੀਡੀਓ ਵਗੈਰਾ ਨੇ ਜਿਹੜੀਆਂ ਤੁਹਾਡੇ ਵਾਸਤੇ ਬਣਾ ਕੇ ਰੱਖੀਆਂ ਹੋਈਆਂ ਨੇ। ਇੱਕ ਤਾਂ ਤੁਹਾਡੇ ਵਿੱਚੋਂ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਮਤਲਬ ਵੀ ਮੈਨੂੰ ਸਵਾਲ ਆਉਂਦੇ ਹੁੰਦੇ, ਪੁੱਛਦੇ ਹੁੰਦੇ, ਕਹਿੰਦੇ ਵੀਰ ਜੀ ਵੀ ਅਸੀਂ ਚਾਹ ਸਾਨੂੰ ਛੱਡਣੀ ਚਾਹੀਦੀ ਹੈ ਜਾਂ ਨਹੀਂ, ਹੈ ਨਾ, ਵੀ ਅਸੀਂ ਚਾਹ ਵਾ ਜਿਹੜੀ ਉਹ ਨਹੀਂ ਛੱਡ ਸਕਦੇ ਹੈਗੇ। ਸੋ ਦੇਖੋ, ਅਗਰ ਤੁਸੀਂ ਆਪਣਾ weight ਘਟਾਉਣਾ ਚਾਹੁੰਦੇ ਹੋ ਤਾਂ ਮੈਂ ਤਾਂ ਕਹੂੰਗਾ ਵੀ ਜਦ ਚਾਹ ਤੁਹਾਨੂੰ ਛੱਡਣੀ ਚਾਹੀਦੀ ਆ, ਹੈ ਨਾ। ਚਾਹ ਦਾ ਵੈਸੇ ਕੋਈ ਬੈਨੀਫਿਟ ਤਾਂ ਹੈ ਨਹੀਂ। ਵੈਸੇ ਜੇ ਤੁਸੀਂ ਚਾਹ ਪੀਣਾ ਚਾਹੁੰਦੇ ਹੋ ਤਾਂ ਤੁਸੀਂ ਸ਼ੂਗਰ ਫਰੀ ਪਾ ਕੇ ਤੁਸੀਂ ਚਾਹ ਪੀ ਸਕਦੇ ਹੋ, ਜਾਂ ਫਿਰ ਤੁਸੀਂ ਮਿੱਠਾ ਬਿਲਕੁਲ ਵੀ ਨਾ ਪਾਓ, ਵਿਦਆਊਟ ਸ਼ੂਗਰ ਤੁਸੀਂ ਚਾਹ ਬਣਾ ਕੇ ਤੁਸੀਂ ਪੀ ਸਕਦੇ ਹੋ, ਹੈ ਨਾ ਜੀ। ਉਹਦੀ ਕੋਈ ਦਿੱਕਤ ਨਹੀਂ ਹੈਗੀ। ਪਰ ਦਿਨ ਦੇ ਵਿੱਚ ਇੱਕ ਦੋ ਕੱਪ ਪੀਓ, ਜ਼ਿਆਦਾ ਨਾ ਪੀਓ, ਕਿਉਂਕਿ ਹੁਣ ਠੰਡ ਆ ਗਈ ਆ, ਤੁਹਾਡਾ ਦਿਲ ਆ ਜਿਹੜਾ ਉਹ ਜ਼ਿਆਦਾ ਕਰੇਗਾ ਚਾਹ ਪੀਣ ਨੂੰ। ਅਤੇ ਬਾਕੀ ਮੈਨੂੰ ਬਹੁਤ ਸਾਰੇ ਕਹਿੰਦੇ ਕਹਿੰਦੇ ਵੀਰ ਜੀ ਜਿਹੜੀਆਂ ਤੁਸੀਂ ਮਤਲਬ ਰੈਮਡੀਆਂ ਵਗੈਰਾ ਦੱਸਦੇ ਹੋ ਨਾ, ਵੀ ਸਾਡੇ ਤੋਂ ਬਣਦੀਆਂ ਨਹੀਂ ਹੈਗੀਆਂ, ਵੀ ਜੇ ਕੋਸ਼ਿਸ਼ ਕਰੋ ਤੁਸੀਂ ਮਤਲਬ ਵੀ ਜੇ ਬਣਾ ਕੇ ਤੁਸੀਂ ਸਾਨੂੰ ਰੈਮਡੀ ਉਹ ਭੇਜ ਦਿਆ ਕਰੋ, ਹੈ ਨਾ। ਸੋ ਮੈਂ ਦੇਖਦਾ, ਟਰਾਈ ਮੈਂ ਕਰਦਾ ਵਾਂ, ਹੈ ਨਾ, ਜੋ ਵੀ ਮਤਲਬ ਵੀ ਮੈਂ ਦੇਖਦਾ ਰੈਮਡੀ ਮੈਂ ਬਣਾ ਕੇ ਤੁਹਾਨੂੰ ਭੇਜਾਂ, ਅਤੇ ਨਾਲ ਮੈਂ ਡਾਈਟ ਪਲੈਨ ਆ ਜਿਹੜਾ ਮੈਂ ਉਹ ਵੀ ਇੱਕ ਬਣਾਵਾਂਗਾ ਤੁਹਾਡੇ ਵਾਸਤੇ। ਡਾਈਟ ਪਲੈਨ ਹੋ ਗਿਆ ਅਤੇ ਇੱਕ ਰੈਮਡੀ ਹੋ ਗਈ, ਬਣਾ ਕੇ ਮੈਂ ਤੁਹਾਨੂੰ ਭੇਜਾਂਗਾ, ਹੈ ਨਾ। ਸੋ ਜਿਹਨੂੰ ਜਿਹਨੂੰ ਲੋੜ ਹੋਏਗੀ weight ਘਟਾਉਣ ਦੇ ਲਈ, ਪਾਊਡਰ ਕਹਿ ਦਈਏ ਜਾਂ ਆਪਾਂ ਚੂਰਨ ਕਹਿ ਦਈਏ ਜਾਂ ਜੀ ਕਿਸੇ ਵੀ ਤਰ੍ਹਾਂ ਦੀ ਡਰਿੰਕ ਹੋ ਗਈ, ਅਤੇ ਮੈਂ ਕੋਸ਼ਿਸ਼ ਕਰਾਂਗਾ ਬਣਾ ਕੇ ਤੁਹਾਡੇ ਐਡਰੈਸ ਦੇ ਉੱਤੇ ਭੇਜ ਦਾਂਗਾ, ਅਤੇ ਵਿੱਚ ਡਾਈਟ ਪਲੈਨ ਆ ਜਿਹੜਾ ਮੈਂ ਉਹ ਵੀ ਮੈਂ ਬਣਾ ਕੇ ਤੁਹਾਡੇ ਵਾਸਤੇ ਭੇਜਾਂਗਾ ਨਾ। ਜੋ ਵੀ ਮੇਰਾ ਮਤਲਬ ਰੈਮਡੀ ਦਾ ਬਣਾਉਣ ਦਾ ਖਰਚਾ ਵਗੈਰਾ ਆਏਗਾ ਉਹ ਮੈਂ ਤੁਹਾਨੂੰ ਦੱਸ ਦਾਂਗਾ, ਠੀਕ ਹੈ ਜੀ। ਸੋ ਬਾਕੀ ਹੋਰ ਬਹੁਤ ਸਾਰੀ ਵਧੀਆ ਵਧੀਆ ਵੀਡੀਓ ਨੇ ਜਿਹੜੀਆਂ ਮੈਂ ਤੁਹਾਡੇ ਵਾਸਤੇ ਲੈ ਕੇ ਆ ਰਿਹਾ ਵਾਂ, ਜਿਹਦੇ ਵਿੱਚ ਮਤਲਬ ਵੀ ਆਪਾਂ ਗੱਲ ਕਰਾਂਗੇ ਵੇਟ ਘਟਾਉਣ ਦੇ ਲਈ, ਆਪਾਂ ਇੱਕ ਡਰਿੰਕ ਦੇ ਬਾਰੇ ਆਪਾਂ ਗੱਲ ਕਰਾਂਗੇ, ਇੱਕ weight lose ਚਾਹ ਵਗੈਰਾ ਜਿਹੜੀ ਆਪਾਂ ਪੀ ਸਕਦੇ ਹਾਂ, ਉਹ ਮੈਂ ਮਤਲਬ ਵੀ ਤੁਹਾਡੇ ਵਾਸਤੇ ਲੈ ਕੇ ਆਊਂਗਾ, ਠੀਕ ਹੈ ਜੀ। ਅਤੇ ਬਾਕੀ ਹੋਰ ਵੀ ਬਹੁਤ ਸਾਰੀ ਵੀਡੀਓ ਨੇ ਜਿਹੜੀਆਂ ਮੈਂ ਤੁਹਾਡੇ ਵਾਸਤੇ ਲੈ ਕੇ ਆਵਾਂਗਾ। ਸੋ ਬਾਕੀ ਨਾ ਤੁਸੀਂ ਮੈਨੂੰ ਸਾਰੇ ਜਿੰਨੇ ਮੇਰੇ ਭੈਣ ਭਰਾ ਮੈਨੂੰ ਮਤਲਬ ਵੀ ਸਪੋਰਟ ਕਰਦੇ ਨੇ, ਮੇਰੀ ਵੀਡੀਓ ਨੂੰ ਦੇਖਦੇ ਨੇ, ਤਾਂ ਪਲੀਜ਼ ਮੈਨੂੰ ਵੀ ਮਤਲਬ ਵੀ ਨਾ ਜ਼ਰੂਰ ਗਾਈਡ ਕਰਿਆ ਕਰੋ, ਦੱਸੋ ਵੀ ਮਤਲਬ ਵੀ ਮੈਂ FITNESS ਦੇ ਰਿਗਾਰਡਿੰਗ ਹੈ ਨਾ, FITNESS ਦੇ ਉੱਤੇ ਕਿਸ ਰਿਗਾਰਡਿੰਗ, ਕਿਸ ਟੋਪਿਕ ਦੇ ਉੱਤੇ ਮਤਲਬ ਮੈਂ ਵੀਡੀਓ ਲੈ ਕੇ ਆਵਾਂ। ਕਿਉਂਕਿ ਦੇਖੋ ਜਿਹੜੀ ਵੀਡੀਓ ਮੈਂ ਬਣਾਉਂਦਾ ਵਾਂ ਨਾ, weight lose, weight gain ਜਾਂ ਫਿਰ ਵਰਕਆਊਟ ਦੇ ਉੱਤੇ ਹੀ ਮੈਂ ਲੈ ਕੇ ਆਉਂਦਾ ਵਾਂ। ਅਤੇ ਮੈਂ ਕਹਿੰਦਾ ਵੀ ਅਗਰ ਕੋਈ ਵੀ ਨਾ ਮੇਰੇ ਮਾਇੰਡ ਦੇ ਵਿੱਚ ਇਹੋ ਜਿਹਾ ਟੋਪਿਕ ਹੁੰਦਾ ਵੀ ਨਹੀਂ ਵੀ ਆਉਂਦਾ ਹੈਗਾ ਦਿਮਾਗ ਦੇ ਵਿੱਚ, ਤਾਂ ਤੁਸੀਂ ਪਲੀਜ਼ ਜ਼ਰੂਰ ਮੈਨੂੰ ਥੱਲੇ ਵੀਡੀਓ ਥੱਲੇ ਕਮੈਂਟ ਕਰਕੇ ਦੱਸ ਦਿਆ ਕਰੋ ਕਿ ਵੀਰ ਜੀ ਇਸ ਟੋਪਿਕ ਦੇ ਉੱਤੇ ਵੀਡੀਓ ਬਣਾ ਕੇ ਲੈ ਕੇ ਆਓ, ਅਤੇ ਮੈਂ ਪੂਰੀ ਕੋਸ਼ਿਸ਼ ਕਰਾਂਗਾ ਵੀ ਮੈਂ ਉਸ ਟੋਪਿਕ ਦੇ ਉੱਤੇ ਵੀਡੀਓ ਬਣਾ ਕੇ ਲੈ ਕੇ ਆਵਾਂ ਤੁਹਾਡੇ ਵਾਸਤੇ, ਅਤੇ ਤੁਸੀਂ ਉਹਨੂੰ ਮਤਲਬ ਵੀ ਦੇਖਿਓ ਹੈ ਨਾ। ਕਿਉਂਕਿ ਬਹੁਤ ਸਾਰੇ ਮਤਲਬ ਵੀ ਜ਼ਿਆਦਾ ਦੇਖਿਆ ਜਾਵੇ ਤਾਂ weight lose ਦੇ ਬਾਰੇ ਮਤਲਬ ਲੋਕ ਜ਼ਿਆਦਾ ਮਤਲਬ ਜਾਣਨਾ ਚਾਹੁੰਦੇ ਆ, ਹੈ ਨਾ। ਸੋ ਇੱਕ ਸਿੰਪਲ ਜਿਹਾ ਫੰਡਾ ਵਾ weight ਘਟਾਉਣ ਦੇ ਲਈ ਕੈਲਰੀਜ਼ ਦੇ। ਜੇ ਤੁਸੀਂ ਕੈਲਰੀਜ਼ ਘੱਟ ਖਾ ਰਹੇ ਹੋ, ਹੈ ਨਾ, ਤਾਂ ਫਿਰ ਤੁਹਾਡਾ weight ਆ ਜਿਹੜਾ ਨੋਰਮਲੀ ਘਟੇਗਾ। ਜੇ ਤੁਸੀਂ ਕੈਲਰੀਜ਼ ਵੱਧ ਖਾ ਰਹੇ ਹੋ ਤਾਂ weight ਤੁਹਾਡਾ ਵਧੇਗਾ, ਠੀਕ ਹੈ ਜੀ। ਅਤੇ ਤੁਸੀਂ ਉਹਨੂੰ ਬਰਨ ਵੀ ਜ਼ਰੂਰ ਕਰੋ। ਅਤੇ ਮੈਂ ਸਾਰਿਆਂ ਨੂੰ ਕਹਿੰਦਾ ਹੁੰਦਾ ਵੀ ਯਾਰ ਤੁਸੀਂ ਵਰਕਆਊਟ ਆ ਜਿਹੜਾ ਤੁਸੀਂ ਜ਼ਰੂਰ ਕਰਿਆ ਕਰੋ। ਜਿਹੜੇ ਮੇਰੇ ਭੈਣ ਭਰਾ ਮੇਰੇ ਕੋਲੋਂ ਡਾਇਟ ਪਲਾਨ ਲੈਂਦੇ ਨੇ ਭਾਰ ਘਟਾਉਣ ਦੇ ਲਈ, ਉਹ ਤਕਰੀਬਨ ਮੈਨੂੰ ਪੁੱਛਦੇ ਹੁੰਦੇ ਨੇ ਕਿ ਵੀਰ ਜੀ ਵਰਕਆਊਟ ਕਰਨਾ ਜ਼ਰੂਰੀ ਆ ਜਾਂ ਨਹੀਂ, ਹੈ ਨਾ। ਕਹਿੰਦੇ ਸਾਡੇ ਕੋਲ ਟਾਈਮ ਨਹੀਂ ਹੁੰਦਾ ਹੈਗਾ, ਅਸੀਂ ਜਾ ਨਹੀਂ ਸਕਦੇ ਹੈਗੇ। ਸੋ ਦੇਖੋ ਜੇ ਤੁਸੀਂ ਵਰਕਆਊਟ ਕਰੋਗੇ ਤਾਂ ਤੁਹਾਨੂੰ ਜਿਹੜਾ ਬੈਨੀਫਿਟ ਆ ਉਹ ਜ਼ਿਆਦਾ ਮਿਲੇਗਾ, ਜੇ ਤੁਸੀਂ ਮਤਲਬ ਵੀ ਜ਼ਿਆਦਾ ਮਤਲਬ ਵੀ ਵਰਕਆਊਟ ਕਰੋਗੇ, ਠੀਕ ਹੈ ਜੀ। ਉਹਦਾ ਫਾਇਦਾ ਹੀ ਫਾਇਦਾ ਵਾ। ਉਹਦੇ ਨਾਲ ਦੇਖੋ ਤੁਹਾਡਾ ਭਾਰ ਤਾਂ ਘਟੇਗਾ ਹੀ ਘਟੇਗਾ, ਭਾਰ ਘਟਣ ਦੇ ਨਾਲ ਨਾਲ ਤੁਹਾਨੂੰ ਹੋਰ ਵੀ ਬਹੁਤ ਸਾਰੇ ਜਿਹੜੇ ਬੈਨੀਫਿਟ ਆ ਤੁਹਾਨੂੰ ਉਹ ਦੇ ਕੇ ਜਾਏਗਾ ਜੀ, ਠੀਕ ਹੈ ਜੀ। ਜੇ ਤੁਸੀਂ ਮਤਲਬ ਵੀ weight ਘਟਾਉਣਾ ਚਾਹੁੰਦੇ ਹੋ, ਠੀਕ ਹੈ ਜੀ। ਅਤੇ ਮੈਂ ਕਹਿੰਦਾ ਵੀ ਵਰਕਆਊਟ ਜ਼ਰੂਰ ਕਰੋ, ਵਰਕਆਊਟ ਕਰਨ ਦੇ ਬਹੁਤ ਜ਼ਿਆਦਾ ਬੈਨੀਫਿਟ ਆ। ਜੇ ਤੁਸੀਂ ਸਵੇਰੇ ਕਰੋਗੇ ਖਾਲੀ ਪੇਟ ਤਾਂ ਜ਼ਿਆਦਾ ਵਧੀਆ, ਕਿਉਂਕਿ ਸਵੇਰ ਦਾ ਜਿਹੜਾ ਮੌਸਮ ਹੁੰਦਾ ਨਾ ਬਹੁਤ ਵਧੀਆ ਹੁੰਦਾ ਵਾ। ਸੋ ਚਾਲੀ ਪੰਤਾਲੀ ਮਿੰਟ ਆਪਣੇ ਵਾਸਤੇ ਜ਼ਰੂਰ ਕੱਢਿਆ ਕਰੋ, ਚਾਹੇ ਤੁਸੀਂ ਜੋਬ ਕਰਦੇ ਹੋ, ਚਾਹੇ ਤੁਸੀਂ ਬਿਜ਼ਨਸ ਕਰਦੇ ਹੋ, ਕੋਈ ਵੀ ਤੁਸੀਂ ਕੰਮ ਕਰਦੇ ਹੋ, ਪਰ ਚਾਲੀ ਤੋਂ ਪੰਤਾਲੀ ਮਿੰਟ ਤੁਸੀਂ ਆਪਣੇ ਵਾਸਤੇ ਜ਼ਰੂਰ ਕੱਢੋ। ਕਿਉਂਕਿ ਜੇ ਤੁਸੀਂ ਆਪਣੇ ਵਾਸਤੇ ਚਾਲੀ ਤੋਂ ਪੰਤਾਲੀ ਮਿੰਟ ਤੁਸੀਂ ਆਪਣੇ ਲਈ ਕੱਢੋਗੇ, ਆਪਣੇ ਸਰੀਰ ਲਈ ਕੱਢੋਗੇ, ਉਹ ਚਾਲੀ ਤੋਂ ਪੰਤਾਲੀ ਮਿੰਟ ਜਿਹੜੇ ਉਹ ਤੁਹਾਡੇ ਵਾਸਤੇ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੋਣਗੇ। ਧੰਨਵਾਦ ਜੀ। ਹੈਲੋ ਬਾਈ ਜੀ। ਹਾਂਜੀ ਹਰਿੰਦਰ ਵੀਰ ਜੀ, ਹੁਕਮ ਕਰੋ ਜੀ, ਠੀਕ ਹੈ ਜੀ। ਸੋ ਇਸ ਕਰਕੇ ਜ਼ਰੂਰ ਪੰਤਾਲੀ ਤੋਂ ਪੰਜਾਹ ਮਿੰਟ ਆਪਣੇ ਵਾਸਤੇ ਜ਼ਰੂਰ ਕੱਢੋ, ਵਰਕਆਊਟ ਆ ਜਿਹੜਾ ਤੁਸੀਂ ਜ਼ਰੂਰ ਕਰੋ ਜੀ, ਠੀਕ ਹੈ ਜੀ।
ਸੋ ਬਾਕੀ ਡਾਈਟ ਹੋ ਗਈ, ਡਾਈਟ ਦੇ ਬਾਰੇ ਮੈਂ ਦੱਸ ਹੀ ਦਿੱਤਾ ਤੁਸੀਂ, ਹੈ ਨਾ। ਜ਼ਿਆਦਾ ਸਲਾਦ ਵਗੈਰਾ ਤੁਸੀਂ ਜਦੋਂ ਮਰਜ਼ੀ ਖਾ ਸਕਦੇ ਹੋ, ਸਲਾਦ ਨਾਲ weight ਨਹੀਂ ਵੱਧਦਾ ਹੈਗਾ। ਡਰਾਈ ਫਰੂਟ ਜਿਹੜੇ ਹੈ ਨਾ, ਡਰਾਈ ਫਰੂਟ ਆਪਾਂ ਜ਼ਿਆਦਾ ਨਹੀਂ ਖਾਣੇ ਹੈਗੇ। ਡਰਾਈ ਫਰੂਟ ਆਪਾਂ ਤੀਹ ਤੋਂ ਚਾਲੀ ਗ੍ਰਾਮ ਹੀ ਆਪਾਂ ਇੱਕ ਦਿਨ ਦੇ ਵਿੱਚ ਖਾਣੇ ਆ। ਉਹ ਤੁਸੀਂ ਮਿਕਸ ਕਰ ਲਿਆ ਕਰੋ ਡਰਾਈ ਫਰੂਟ, ਜਿਵੇਂ ਮਤਲਬ ਮੰਨ ਕੇ ਚੱਲੋ ਬਦਾਮ ਹੋ ਗਏ, ਪਿਸਤਾ ਹੋ ਗਏ, ਅਖਰੋਟ ਹੋ ਗਏ, ਹੈ ਨਾ, ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਚਾਰ ਪੰਜ। ਕਾਜੂ ਨਹੀਂ ਲੈਣੇ ਹੈਗੇ, ਕਾਜੂ ਨਹੀਂ ਆਪਾਂ ਖਾਣੇ ਹੈਗੇ ਡਰਾਈ ਫਰੂਟ ਦੇ ਵਿੱਚ। ਸੋ ਇਹ ਚਾਰ ਪੰਜ ਚੀਜ਼ਾਂ ਨੇ ਜਿਹੜੀਆਂ ਮੈਂ ਤੁਹਾਨੂੰ ਦੱਸਿਆ, ਇਹਨੂੰ ਡਰਾਈ ਫਰੂਟ ਤੁਸੀਂ ਮਿਕਸ ਕਰਕੇ ਰੱਖ ਲਓ। ਸੌਂਗੀ ਖਾ ਸਕਦੇ ਹੋ ਥੋੜ੍ਹੀ ਜਿਹੀ, ਉਹ ਮਿਕਸ ਕਰਕੇ ਰੱਖ ਲਓ ਅਤੇ ਚਾਲੀ ਤੋਂ ਪੰਜਾਹ ਗ੍ਰਾਮ ਹੀ ਇੱਕ ਦਿਨ ਦੇ ਵਿੱਚ ਜਿਹੜੀ ਤੁਸੀਂ ਉਹ ਖਾਣੀ, ਇਸ ਤੋਂ ਵੱਧ ਨਹੀਂ ਤੁਸੀਂ ਖਾਣੀ ਹੈਗੀ ਜੀ, ਠੀਕ ਹੈ ਜੀ। ਅਤੇ ਜੇ ਆਪਾਂ ਹੁਣ ਫਰੂਟ ਫਰੂਟ ਦੀ ਆਪਾਂ ਗੱਲ ਕਰੀਏ, ਸੇਬ ਬਹੁਤ ਵਧੀਆ ਫਰੂਟ ਆ, ਤੁਸੀਂ ਉਹ ਖਾ ਸਕਦੇ ਹੋ, ਠੀਕ ਹੈ ਜੀ। ਪ ਪਪੀਤਾ ਪਪੀਤਾ ਖਾ ਸਕਦੇ ਹੋ, ਪਾਈਨਐਪਲ ਖਾ ਸਕਦੇ ਹੋ, ਸਟੋਬਰੀ ਖਾ ਸਕਦੇ ਹੋ ਤੁਸੀਂ, ਕੀਵੀ ਖਾ ਸਕਦੇ ਹੋ ਤੁਸੀਂ, ਹੈ ਨਾ। ਸੋ ਕੋਸ਼ਿਸ਼ ਇਹ ਕਰਨੀ ਹੈ ਵੀ ਜ਼ਿਆਦਾ ਵੀ ਨਹੀਂ ਖਾਣਾ ਹੈਗਾ, ਜਾਂ ਫਿਰ ਜਿਵੇਂ ਅੱਧਾ ਸੇਬ ਹੋ ਗਿਆ, ਅੱਧਾ ਐਪਲ ਹੋ ਗਿਆ ਅਤੇ ਅੱਧੀ ਕੀਵੀ ਹੋ ਗਈ ਅਤੇ ਦੋ ਤਿੰਨ ਮਤਲਬ ਵੀ ਆਪਣੀਆਂ ਉਹ ਹੋ ਗਈਆਂ, ਇਹ ਬਲੂਬੇਰੀ ਹੋ ਗਈ, ਸਟੋਬਰੀ ਹੋ ਗਈ, ਹੈ ਨਾ। ਇਹਨਾਂ ਨੂੰ ਤੁਸੀਂ ਮਤਲਬ ਵੀ ਕੱਟ ਕਰਕੇ ਤੁਸੀਂ ਇੱਕ ਬੋਲ ਦੇ ਵਿੱਚ ਪਾ ਸਕਦੇ ਹੋ, ਮਿਕਸ ਜਿਹਾ ਕਰਕੇ ਤੁਸੀਂ ਉਹਨੂੰ ਖਾ ਸਕਦੇ ਹੋ। ਇੱਕ ਟਾਈਮ ਸਲਾਦ ਖਾ ਲਿਆ, ਇੱਕ ਟਾਈਮ ਤੁਸੀਂ ਉਹ ਖਾ ਲਿਆ। ਜੈਸਿਕਾ ਹਾਏ, ਅਮਨ ਖਾਨ, ਹਾਂਜੀ ਹਾਂਜੀ ਅਮਨ ਜੀ, ਜੇ ਤੁਹਾਡਾ ਕੋਈ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਪੁੱਛ ਸਕਦੇ ਹੋ, ਠੀਕ ਹੈ ਜੀ। ਅਤੇ ਬਾਕੀ ਫਰੂਟ ਵਗੈਰਾ ਮੈਂ ਤੁਹਾਨੂੰ ਦੱਸ ਹੀ ਦਿੱਤਾ। ਕੋਈ ਵੀ ਚੀਜ਼ ਦੇਖੋ, ਨੋਰਮਲੀ ਗੱਲ ਆ, ਕੋਈ ਵੀ ਚੀਜ਼ ਜਦੋਂ ਤੁਸੀਂ ਖਾਣੀ, ਹਮੇਸ਼ਾ ਰੱਜ ਕੇ ਨਹੀਂ ਖਾਣੀ ਹੈਗੀ, ਥੋੜ੍ਹੀ ਖਾਣੀ ਆ। ਚਾਹੇ ਤੁਸੀਂ ਦਿਨ ਦੇ ਵਿੱਚ ਪੰਜ ਛੇ ਵਾਰੀ ਖਾ ਲਓ, ਪਰ ਥੋੜ੍ਹੀ ਥੋੜ੍ਹੀ ਕਰਕੇ ਖਾਓ। ਜਦੋਂ ਅਸੀਂ ਲੋੜ ਤੋਂ ਜ਼ਿਆਦਾ ਖਾ ਲੈਂਦੇ ਹਾਂ ਇੱਕੋ ਵਾਰ, ਮੰਨ ਕੇ ਚੱਲੋ ਸਾਨੂੰ ਭੁੱਖ ਸੀਗੀ ਦੋ ਰੋਟੀਆਂ ਦੀ, ਤਿੰਨ ਦੀ, ਠੀਕ ਹੈ ਜੀ। ਠੰਡ ਦੇ ਵਿੱਚ ਤਾਂ ਬਹੁਤ weight ਹੋ ਜਾਂਦਾ ਬਈ। ਠੰਡ ਦੇ ਵਿੱਚ ਪਤਾ ਕੀ ਹੈ, ਦੇਖੋ ਠੰਡ ਦੇ ਵਿੱਚ ਜੇ ਆਪਾਂ ਗੱਲ ਕਰੀਏ weight ਕਿਉਂ ਵੱਧਦਾ ਵਾ, ਠੰਡ ਦੇ ਵਿੱਚ weight ਇਸ ਲਈ ਵੱਧਦਾ ਵਾ ਕਿਉਂਕਿ ਇੱਕ ਠੰਡ ਹੋਣ ਕਰਕੇ ਇੱਕ ਤਾਂ ਅਸੀਂ ਚਾਹ ਵਗੈਰਾ ਜ਼ਿਆਦਾ ਪੀ ਲੈਂਦੇ ਹਾਂ ਅਸੀਂ, ਠੀਕ ਹੈ ਜੀ, ਅਤੇ ਇੱਕ ਅਸੀਂ ਲੋੜ ਤੋਂ ਜ਼ਿਆਦਾ ਖਾ ਲੈਂਦੇ ਹਾਂ, ਕਿਉਂਕਿ ਠੰਡ ਦੇ ਵਿੱਚ ਸਾਨੂੰ ਐਂ ਜੀ ਕਰਦਾ ਵੀ ਅਸੀਂ ਕੋਈ ਗਰਮ ਚੀਜ਼ ਖਾ ਲਈਏ, ਜਿਵੇਂ ਪਕੌੜੇ ਹੋ ਗਏ, ਹੈ ਨਾ, ਚਾਹ ਹੋ ਗਈ ਮਿੱਠੇ ਵਾਲੀ, ਠੀਕ ਹੈ ਜੀ, ਹੋਰ ਚੀਜ਼ਾਂ ਮਤਲਬ ਵੀ ਉਹ ਚੀਜ਼ਾਂ ਮਤਲਬ ਵੀ ਅਸੀਂ ਜ਼ਿਆਦਾ ਖਾਣੀਆਂ ਸ਼ੁਰੂ ਕਰ ਦਿੰਦੇ ਹਾਂ ਜਿਹਦੇ ਵਿੱਚ ਕੈਲਰੀਜ਼ ਜ਼ਿਆਦਾ ਹੁੰਦੀਆਂ ਨੇ। ਚਾਹ ਨਾਲ ਬੈਠੇ ਆਪਾਂ ਰਜਾਈ 'ਚ ਬੈਠੇ ਰਹਿੰਦੇ ਹਾਂ, ਚਾਹ ਨਾਲ ਬਿਸਕੁਟ ਖਾਣ ਲੱਗ ਜਾਂਦੇ ਹਾਂ ਆਪਾਂ, ਨਮਕੀਨ ਖਾ ਲੈਂਦੇ ਹਾਂ, ਰਸ ਖਾ ਲੈਂਦੇ ਹਾਂ, ਇੱਦਾਂ ਦੀ ਚੀਜ਼ਾਂ ਆਪਾਂ ਜਦੋਂ ਖਾਣੀਆਂ ਸ਼ੁਰੂ ਕਰ ਦਿੰਦੇ ਹਾਂ, ਫਿਰ ਸਾਡਾ weight ਵੱਧਦਾ ਵਾ। ਸਾਨੂੰ ਇਹ ਲੱਗਦਾ ਵੀ ਅਸੀਂ ਬਿਸਕੁਟ ਤਾਂ ਦੋ ਹੀ ਖਾਧੇ ਆ, ਨਮਕੀਨ ਥੋੜ੍ਹਾ ਜਿਹਾ ਹੀ ਖਾਧਾ, ਪਰ ਉਹ ਥੋੜ੍ਹੀ ਜਿਹੀ ਚੀਜ਼ਾਂ ਦੇ ਵਿੱਚ ਹੀ ਕੈਲਰੀਜ਼ ਬਹੁਤ ਜ਼ਿਆਦਾ ਹੁੰਦੀਆਂ ਨੇ, ਜਿਹਦੇ ਨਾਲ ਤੁਹਾਡਾ weight ਆ ਜਿਹੜਾ ਉਹ ਵੱਧਦਾ ਵਾ। ਅਤੇ ਵਰਕਆਊਟ ਅਸੀਂ ਕਰਦੇ ਨਹੀਂ ਹੈਗੇ ਕਿਉਂਕਿ ਠੰਡ ਹੁੰਦੀ ਹੈ, ਠੰਡ ਦੇ ਵਿੱਚ ਸਾਡਾ ਰਜਾਈ ਛੱਡਣ ਨੂੰ ਜੀਅ ਨਹੀਂ ਕਰਦਾ, ਦਿਲ ਨਹੀਂ ਕਰਦਾ ਬਾਹਰ ਨਿਕਲਣ ਨੂੰ, ਅਤੇ ਫਿਰ ਸਾਨੂੰ ਠੰਡ ਲੱਗਣ ਕਰਕੇ ਅਸੀਂ ਵਰਕਆਊਟ ਵੀ ਨਹੀਂ ਕਰਦੇ ਅਤੇ ਅਸੀਂ ਖਾਈ ਜਾਂਦੇ, ਸਾਡਾ ਖਾਣ ਵੱਲ ਧਿਆਨ ਹੁੰਦਾ ਵਾ, ਹਾਂ, ਤਾਂ ਕਰਕੇ ਠੰਡ ਦੇ ਵਿੱਚ weight ਆ ਜਿਹੜਾ ਉਹ ਜ਼ਿਆਦਾ ਵੱਧਦਾ ਵਾ। ਅਤੇ ਠੰਡ ਦੇ ਵਿੱਚ ਇੱਕ ਚੀਜ਼ ਤੁਸੀਂ ਜ਼ਰੂਰ ਨੋਟ ਕਰਿਓ, ਅਸੀਂ ਪਾਣੀ ਨਹੀਂ ਪੀਂਦੇ ਹੈਗੇ। ਪਾਣੀ ਪੀਣਾ ਬਹੁਤ ਜ਼ਰੂਰੀ ਆ। ਦਿਨ ਦੇ ਵਿੱਚ ਤਿੰਨ ਤੋਂ ਚਾਰ ਲੀਟਰ ਪਾਣੀ ਤੁਸੀਂ ਪੀਣਾ ਹੀ ਪੀਣਾ ਵਾ, ਚਾਹੇ ਠੰਡ ਹੋਵੇ ਚਾਹੇ ਗਰਮੀ ਹੋਵੇ। ਜਿੰਨਾ ਜ਼ਿਆਦਾ ਤੁਸੀਂ ਪਾਣੀ ਪੀਓਗੇ, ਤੁਹਾਡਾ weight ਆ ਜਿਹੜਾ ਉਨਾ ਜ਼ਿਆਦਾ ਘਟੇਗਾ। ਤਿੰਨ ਤੋਂ ਚਾਰ ਲੀਟਰ ਪਾਣੀ ਤੁਸੀਂ ਪੀਣਾ ਹੀ ਪੀਣਾ ਵਾ। ਜਦੋਂ ਤਿੰਨ ਤੋਂ ਚਾਰ ਲੀਟਰ ਪਾਣੀ ਤੁਸੀਂ ਪੀਓਗੇ ਡੇਲੀ, ਤਾਂ ਉਹਨੇ ਤੁਹਾਡੀ ਬੋਡੀ ਨੂੰ ਅੰਦਰੋਂ ਸਾਫ਼ ਕਰਨਾ ਵਾ, ਡੀਟੋਕਸ ਕਰਨਾ ਵਾ, ਜਿਹਦੇ ਨਾਲ ਤੁਹਾਡਾ weight ਆ ਜਿਹੜਾ ਉਹ ਘਟੇਗਾ, ਵਧੇਗਾ ਨਹੀਂ ਜੀ, ਠੀਕ ਹੈ ਜੀ।
ਪ੍ਰੀਤਮ ਸਿੰਘ ਜੀ ਕਹਿੰਦੇ, ਸਰ ਰੋਟੀ ਬੰਦ ਕਰਨੀ ਹੈ? ਹਾਂ, ਰੋਟੀ ਬੰਦ ਕਰ ਸਕਦੇ ਹੋ, ਠੀਕ ਹੈ ਜੀ। ਜਾਂ ਫਿਰ ਤੁਸੀਂ ਇੱਕ ਅੱਧੀ ਰੋਟੀ ਜਿਹੜੀ ਤੁਸੀਂ ਖਾ ਸਕਦੇ ਹੋ, ਜ਼ਿਆਦਾ ਨਾ ਖਾਓ। ਜੇ ਰੋਟੀ ਤੁਸੀਂ ਖਾਣਾ ਚਾਹੁੰਦੇ ਹੋ, ਹੁਣ ਸਰਦੀਆਂ ਆ ਗਈਆਂ, ਤਾਂ ਤੁਸੀਂ ਬਾਜਰੇ ਦੀ ਰੋਟੀ ਹੈ ਜਿਹੜੀ ਤੁਸੀਂ ਖਾ ਸਕਦੇ ਹੋ, ਉਹ ਬਹੁਤ ਵਧੀਆ, ਤੁਹਾਡਾ weight ਨਹੀਂ ਵਧਾਏਗੀ। ਮੱਕੀ ਦੀ ਰੋਟੀ ਤੁਸੀਂ ਖਾ ਸਕਦੇ ਹੋ, ਜਾਂ ਫਿਰ ਮਿੱਸੀ ਰੋਟੀ ਹੁੰਦੀ ਹੈ ਜਿਹੜੀ, ਤੁਸੀਂ ਉਹ ਵੀ ਖਾ ਸਕਦੇ ਹੋ, ਠੀਕ ਹੈ ਜੀ। ਅਸਲਾਮ ਵਾਲੇਕੁਮ brother from Assam. Okay brother, okay ਜੀ, thank you, ਧੰਨਵਾਦ ਜੀ, ਤੁਸੀਂ ਮੇਰੀ ਵੀਡੀਓ ਦੇਖਦੇ ਹੋ ਜੀ ਅਸਾਮ ਤੋਂ, ਬਹੁਤ ਬਹੁਤ thank you brother. ਬਾਈ, ਕਿਹੜੀ ਮੇਥੀ ਵਾਲੀ ਪੰਜੀਰੀ ਹੁੰਦੀ ਆ? ਮੇਥੀ ਵਾਲੀ ਪੰਜੀਰੀ ਉਹ ਖਾ ਸਕਦੇ ਹਾਂ ਦੇਸੀ ਘੀ ਵਿੱਚ ਬਣਾ ਕੇ? ਮੈਨੂੰ ਬਹੁਤ ਜਣਿਆਂ ਨੇ ਕਿਹਾ ਵੀ ਨਾ ਖਾਓ, ਤੁਸੀਂ ਕੀ।